ਖਨੌਰੀ ਬਾਰਡਰ ਤੇ ਪਹੁੰਚੇ ਸਾਬਕਾ ਡੀਆਈਜੀ ਨਰਿੰਦਰ ਭਾਰਗਵ ਤੇ ਐਸਐਸਪੀ ਨਾਨਕ ਸਿੰਘ। ਡੱਲੇਵਾਲ ਨੂੰ ਤੁਰੰਤ ਡਾਕਟਰੀ ਮਦਦ ਲੈਣ ਦੀ ਕਰਨਗੇ ਅਪੀਲ। ਡਾਕਟਰ ਮਨਮੋਹਨ ਸਿੰਘ ਨੂੰ ਭਾਰਤ ਰਤਨ ਦੇਣ ਦੇ ਲਈ ਵਿਧਾਨ ਸਭਾ ਦੇ ਵਿੱਚ ਸਾਂਝਾ ਮਤਾ ਪਾਉਣ ਦੀ ਮੰਗ। LoP ਬਾਜਵਾ ਨੇ ਸਪੀਕਰ ਤੇ CM ਮਾਨ ਸਣੇ ਸਾਰੀਆਂ ਪਾਰਟੀਆਂ ਨੂੰ ਲਿਖੀ ਚਿੱਠੀ। ਪੀਐਮ ਦੇ ਨਾਲ ਮੁਲਾਕਾਤ ਦੇ ਲਈ ਵੀ ਸਰਬ ਪਾਰਟੀ ਵਫਦ ਬਣਾਉਣ ਦੇ ਲਈ ਕਿਹਾ। ਦਿੱਲੀ ਦੇ ਬੀਜੇਪੀ ਆਗੂ ਰਮੇਸ਼ ਬਿਧੂੜੀ ਦਾ ਵਿਵਾਦਤ ਬਿਆਨ, ਬੋਲੇ ਪ੍ਰਿਯੰਕਾ ਗਾਂਧੀ ਦੀਆਂ ਗੱਲਾਂ ਵਾਂਗ ਬਣਾ ਦੇਵਾਂਗਾ ਕਾਲਕਾ ਜੀ ਦੀਆਂ ਸੜਕਾਂ। ਤਾਂ ਕਾਂਗਰਸ ਦਾ ਪਲਟਵਾਰ, ਕਿਹਾ ਸਾਹਮਣੇ ਆਈ ਭਾਜਪਾ ਦੀ ਘਟੀਆ ਸੋਚ। ਹੁਸ਼ਿਆਰਪੁਰ ਦੇ ਪਿੰਡ ਬੱਡੋਂ ਦੇ ਵਿੱਚ ਸਕੂਲ ਪ੍ਰਿੰਸੀਪਲ ਦਾ ਮਾਸੂਮ ਤੇ ਤਸ਼ੱਦਦ, ਬੱਚੇ ਨੂੰ ਮਾਰੇ ਕਈ ਥੱਪੜ। ਸਰਦੀ ਦੀਆਂ ਛੁੱਟੀਆਂ ਤੋਂ ਪਹਿਲਾਂ ਦੀ ਦੱਸੀ ਜਾ ਰਹੀ ਹੈ ਵੀਡੀਓ। News18 ਦੀ ਖਬਰ ਦਾ ਅਸਰ, ਸਕੂਲ ਪ੍ਰਿੰਸੀਪਲ ਦੇ ਵੱਲੋਂ ਬੱਚੇ ਨੂੰ ਬੇਰਹਿਮੀ ਦੇ ਨਾਲ ਕੁੱਟਣ ਦੇ ਮਾਮਲੇ 'ਚ ਸਿੱਖਿਆ ਮੰਤਰੀ ਨੇ ਲਿਆ ਐਕਸ਼ਨ, ਜ਼ਿਲ੍ਹਾ ਪ੍ਰਸ਼ਾਸਨ ਨੂੰ ਤੁਰੰਤ FIR ਕਰਨ ਦੇ ਦਿੱਤੇ ਨਿਰਦੇਸ਼। News18 ਨੇ ਪ੍ਰਮੁੱਖਤਾ ਦੇ ਨਾਲ ਚਲਾਈ ਸੀ ਖਬਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਮਰਹੂਮ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਭਾਰਤ ਰਤਨ ਦੇਣ ਦੀ ਮੰਗ ਕੀਤੀ ਗਈ ਹੈ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ CM ਮਾਨ ਨੂੰ ਚਿੱਠੀ ਲਿਖੀ ਹੈ। ਉੱਥੇ ਅਕਾਲੀ ਦਲ, ਭਾਜਪਾ ਤੇ ਬਸਪਾ ਨੂੰ ਵੀ ਪੱਤਰ ਲਿਖਿਆ ਗਿਆ ਹੈ। ਡਾਕਟਰ ਮਨਮੋਹਨ ਸਿੰਘ ਨੂੰ ਭਾਰਤ ਰਤਨ ਦੇਣ ਦੇ ਲਈ ਸਾਂਝਾ ਮਤਾ ਪਾਉਣ ਦੀ ਮੰਗ ਕੀਤੀ ਗਈ ਹੈ। ਵਿਧਾਨ ਸਭਾ ਦੇ ਵਿੱਚ ਮਤਾ ਲਿਆਉਣ ਦੀ ਮੰਗ ਕੀਤੀ ਗਈ ਹੈ। ਪ੍ਰਧਾਨ ਮੰਤਰੀ ਨੂੰ ਮਿਲਣ ਦੇ ਲਈ ਸਰਬ ਪਾਰਟੀ ਵਫਦ ਬਣਾਇਆ ਜਾਵੇ, ਇਹ ਵੀ ਇਸ ਦੇ ਵਿੱਚ ਮੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਦੇਸ਼ ਦੀ ਤਰੱਕੀ ਦੇ ਵਿੱਚ ਡਾਕਟਰ ਸਿੰਘ ਦਾ ਵੱਡਾ ਯੋਗਦਾਨ ਰਿਹਾ। ਡਾਕਟਰ ਸਿੰਘ ਦਾ ਲੋਕ ਸੇਵਾ ਤੇ ਦੇਸ਼ ਨਿਰਮਾਣ ਦੇ ਲਈ ਸਮਰਪਣ ਸਾਨੂੰ ਪ੍ਰੇਰਿਤ ਕਰਦਾ ਹੈ। ਦਰਅਸਲ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜਿਨ੍ਹਾਂ ਦਾ ਕਿ 26 ਦਸੰਬਰ ਨੂੰ ਏਮਜ਼ ਦੇ ਵਿੱਚ ਇਲਾਜ ਦੇ ਦੌਰਾਨ ਦੇਹਾਂਤ ਹੋ ਗਿਆ। ਜ਼ਿਆਦਾ ਸਿਹਤ ਖਰਾਬ ਹੋਣ ਦੇ ਚੱਲਦੇ ਉਹਨਾਂ ਨੂੰ ਏਮਜ਼ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਕਿ ਉਹਨਾਂ ਨੇ ਆਖਰੀ ਸਾਹ ਲਏ। ਤਾਂ ਉਹਨਾਂ ਨੂੰ ਹੁਣ ਭਾਰਤ ਰਤਨ ਦੇਣ ਦੀ ਜੋ ਕਿ ਕਾਂਗਰਸ ਪਾਰਟੀ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਬਕਾਇਦਾ ਸਪੀਕਰ ਕੁਲਤਾਰ ਸੰਧਵਾਂ, CM ਮਾਨ ਤੇ ਇਸ ਤੋਂ ਇਲਾਵਾ ਅਕਾਲੀ ਦਲ, ਭਾਜਪਾ ਤੇ ਬਸਪਾ ਨੂੰ ਪੱਤਰ ਲਿਖਿਆ ਹੈ ਤੇ ਡਾਕਟਰ ਮਨਮੋਹਨ ਸਿੰਘ ਨੂੰ ਭਾਰਤ ਰਤਨ ਦੇਣ ਦੇ ਲਈ ਸਾਂਝਾ ਮਤਾ ਪਾਉਣ ਦੀ ਮੰਗ ਕੀਤੀ ਗਈ ਹੈ।
ਬਾਜਵਾ ਸਾਹਿਬ, ਸਰਦਾਰ ਮਨਮੋਹਨ ਸਿੰਘ ਹੋਣੀਂ ਇੱਕ ਇਸ ਤਰ੍ਹਾਂ ਦੀ ਸ਼ਖਸੀਅਤ ਜਿਨ੍ਹਾਂ ਨੇ ਪੱਗ ਨੂੰ ਵੀ ਬਹੁਤ ਉੱਚਾ ਕੀਤਾ, ਪੰਜਾਬ ਨੂੰ ਬਹੁਤ ਉੱਚਾ ਕੀਤਾ ਔਰ ਦੇਸ਼ ਨੂੰ ਬਹੁਤ ਉੱਚਾ ਕੀਤਾ, ਜਿਸ ਵੇਲੇ ਉਹਨਾਂ ਨੇ ਹਾਲਾਤਾਂ ਦੇ ਵਿੱਚ ਕਹਿੰਦੇ ਕਿ ਦੇਸ਼ ਨੂੰ ਸੰਭਾਲਿਆ।
ਅੱਜ ਤੁਸੀਂ ਭਾਰਤ ਰਤਨ ਦਾ ਜ਼ਿਕਰ ਕੀਤਾ, ਕੀ ਭਾਵ ਨੇ ਮਨ ਦੇ ਵਿੱਚ, ਕਿਵੇਂ ਤੁਹਾਨੂੰ ਲੱਗਦਾ, ਔਰ ਵਿਧਾਨ ਸਭਾ ਦੇ ਵਿੱਚ ਜਿਹੜਾ ਤੁਸੀਂ ਇੱਕ ਮਤੇ ਦੀ ਗੱਲ ਕੀਤੀ ਆ, ਸਮਝਣਾ ਚਾਹੂੰਗਾ।
ਵੇਖੋ, ਸਾਰਿਆਂ ਨਾਲੋਂ ਪਹਿਲੇ ਤੇ ਤੁਸੀਂ ਬੜਾ ਖੂਬਸੂਰਤ ਸਮ ਅਪ ਕੀਤਾ ਕਿ ਉਹਨਾਂ ਨੇ ਪੰਜਾਬ ਨੂੰ, ਦਸਤਾਰ ਨੂੰ, ਆਪਣੇ ਦੇਸ਼ ਨੂੰ, ਤਿੰਨਾਂ ਨੂੰ ਚੁੱਪ ਰਹਿ ਕੇ, ਵੇਖੋ ਆਮ ਗੱਲ ਹੁੰਦੀ ਸੀ ਕਿ ਚੁੱਪ ਰਹਿੰਦੇ ਨੇ, ਬਟ ਉਹ ਕਹਿੰਦੇ ਸੀ ਕਿ ਮੇਰਾ ਕੰਮ ਹੀ ਬੋਲੇਗਾ, ਮੈਂ ਨਹੀਂ ਬੋਲਾਂਗਾ। ਅੱਜ ਕੱਲ੍ਹ ਕੰਮ ਘੱਟ ਬੋਲਦਾ, ਲੀਡਰ ਵੱਧ ਬੋਲਦੇ ਨੇ। ਸੋ ਇਸ ਗੱਲ ਕਾਰਨ ਮੈਂ ਇੱਕ ਚਿੱਠੀ ਚੀਫ ਮਿਨਿਸਟਰ ਪੰਜਾਬ ਨੂੰ, ਸਪੀਕਰ ਪੰਜਾਬ ਅਸੈਂਬਲੀ ਨੂੰ, ਸਾਰੇ ਹੀ ਜਿਹੜੀਆਂ ਸਾਡੀਆਂ ਪਾਰਟੀਆਂ ਨੇ ਵਿਰੋਧੀ ਧਿਰ ਦੇ ਵਿੱਚ, ਭਾਵੇਂ ਉਹਦੇ ਵਿੱਚ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਭਾਵੇਂ ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਹੈ ਜਾਂ ਉਹਦੇ ਵਿੱਚ ਬਹੁਜਨ ਸਮਾਜ ਹੈ, ਸਾਰੇ ਹੀ ਲੀਡਰਸ ਨੂੰ, ਇਹਨਾਂ ਦੇ ਦਲਾਂ ਦੇ ਲੀਡਰਸ ਨੂੰ ਮੈਂ ਬੇਨਤੀ ਕੀਤੀ ਹੈ ਕਿ ਪਾਰਟੀਬਾਜ਼ੀ ਤੋਂ ਉੱਤੇ ਉੱਠਦੇ ਹੋਏ, ਕਟਿੰਗ ਅਕ੍ਰੋਸ ਪਾਰਟੀ ਲਾਈਨ, ਸਮੁੱਚਾ ਜਿਹੜਾ ਹਿੰਦੁਸਤਾਨ ਹੈ, ਹਿੰਦੁਸਤਾਨੀ ਨੇ, ਵਿਸ਼ੇਸ਼ ਤੌਰ ਪੰਜਾਬੀ ਦੁਨੀਆ ਭਰ 'ਚ ਤੇ ਹਿੰਦੁਸਤਾਨ ਦੇ ਵਿੱਚ, ਉਹ ਚਾਹੁੰਦੇ ਨੇ ਕਿ ਜਿਸ ਕਿਸਮ ਦਾ ਉਹਨਾਂ ਦਾ ਕੰਮ ਸੀ, ਸਾਰਿਆਂ ਨਾਲੋਂ ਵੱਡੀ ਗੱਲ ਅੱਜ ਦੇ ਯੁੱਗ 'ਚ ਇੱਕ ਇਮਾਨਦਾਰ ਵਿਅਕਤੀ ਜੰਮਣਾ, ਇਹ ਬਹੁਤ ਹੀ ਵੱਡੀ ਗੱਲ ਹੈ। ਤੇ ਮੇਰਾ ਮੰਨਣਾ ਨੁਪਿੰਦਰ ਜੀ, ਇਹੋ ਜਿਹੀ ਮਾਂ 100 ਸਾਲ 'ਚ ਇੱਕ ਪੁੱਤਰ ਮਨਮੋਹਨ ਸਿੰਘ ਵਰਗਾ ਜੰਮਦੀ। ਪ੍ਰਧਾਨ ਮੰਤਰੀ ਮੋਦੀ ਸਾਹਿਬ ਹਿੰਦੁਸਤਾਨ ਦੇ ਸੈਂਟੀਮੈਂਟ ਨੂੰ ਮੱਦੇਨਜ਼ਰ ਰੱਖਦੇ, ਕਿਉਂਕਿ ਇਹਦੇ ਨਾਲ ਉਹਨਾਂ ਦੀ ਆਪਣੀ ਇੱਜ਼ਤ ਦੇ ਵਿੱਚ ਵੀ ਇਜ਼ਾਫਾ ਹੋਣਾ। ਡਾਕਟਰ ਮਨਮੋਹਨ ਸਿੰਘ ਜੀ ਨੂੰ ਜਿਹੜਾ ਇੱਜ਼ਤ ਦੇਗਾ, ਉਹ ਆਪਣੀ ਇੱਜ਼ਤ ਦੇ ਵਿੱਚ ਵੀ ਇਜ਼ਾਫਾ ਕਰੇਗਾ, ਕਿਉਂਕਿ ਪਬਲਿਕ ਸੈਂਟੀਮੈਂਟ ਇਸ ਗੱਲ ਦੇ ਨਾਲ ਹੈ। ਜਿਹੜਾ ਲੀਡਰ ਪਬਲਿਕ ਸੈਂਟੀਮੈਂਟ ਦੀ ਕਦਰ ਕਰਦਾ, ਉਹਦੀ ਲੋਕ ਕਦਰ ਕਰਦੇ ਨੇ। ਸੋ ਨੰਬਰ 1। ਨੰਬਰ 2, ਨੁਪਿੰਦਰ ਜੀ, ਅੱਜ ਤੇ ਨਿਰੀ ਇਹ ਚਿੱਠੀ ਮੈਂ ਇਸ ਭਾਰਤ ਰਤਨ ਵਾਸਤੇ ਲਿਖੀ। ਸਾਡੀ ਇੱਕ ਮੰਗ ਮੈਂ ਦਿੱਲੀ 'ਚ ਵੀ ਕੀਤੀ, ਉਹਨਾਂ ਦੇ ਭੋਗ ਤੇ ਵੀ ਤੇ ਸੰਸਕਾਰ ਦੇ ਟਾਈਮ ਵੀ, ਕਿ ਇੱਕ ਉਹਨਾਂ ਦੇ ਕੱਦ ਦੇ ਮੁਤਾਬਕ ਮੈਮੋਰੀਅਲ ਜਿਸ ਤਰ੍ਹਾਂ ਬਾਕੀ ਪ੍ਰਾਈਮ ਮਿਨਿਸਟਰਸ ਨੂੰ ਬਣਿਆ। ਇਹ ਕਈਆਂ ਬੰਦਿਆਂ ਨੇ ਇਹਨੂੰ ਵਿਵਾਦ ਵੱਲ ਕ੍ਰੀਏਟ ਕੀਤਾ ਕਿ ਸਿੱਖ ਧਰਮ ਦੇ ਵਿੱਚ ਕੋਈ ਇਹੋ ਜਿਹਾ ਸਥਾਨ ਨਹੀਂ ਬਣਦਾ ਜਿੱਥੇ ਲੋਕ ਉੱਥੇ ਮੱਥਾ ਟੇਕਣ ਨਹੀਂ ਆਉਂਦੇ। ਫੋਰਨ ਡਿਗਨਿਟਰੀਜ਼ ਜਦੋਂ ਆਉਂਦੇ ਨੇ, ਉਹ ਆਪਣਾ ਇੱਜ਼ਤ, ਉਹ ਆਪਣਾ ਮਾਨ, ਆਪਣਾ ਸਤਿਕਾਰ ਪੇਸ਼ ਕਰਨ ਨੂੰ ਜਗ੍ਹਾ ਲੱਭਦੇ। ਅੱਜ ਕਿਸੇ ਨੇ ਜਾਣਾ ਮਹਾਤਮਾ ਗਾਂਧੀ ਦੇ ਫੁੱਲ ਉੱਥੇ ਰੱਖਣੇ ਨੇ, ਉਹ ਇੱਕ ਸਤਿਕਾਰ ਹੁੰਦਾ ਲੀਡਰਸ਼ਿਪ।
ਸਮਾਧ ਨਹੀਂ ਹੈ, ਯਾਦਗਾਰ ਹੈ।
ਯਾਦਗਾਰ ਹੈ। It is not a ਸਮਾਧ। We are asking for a ਯਾਦਗਾਰ and ਪਹਿਲੇ ਦੀਆਂ ਬਣੀਆਂ। ਨੰਬਰ 1। ਨੰਬਰ 2, ਮੈਂ ਇਹ ਵੀ ਚਾਹਾਂਗਾ ਜਾਂ ਤੇ ਮੁੱਖ ਮੰਤਰੀ ਸਾਹਿਬ ਇਹਦੇ ਤੇ ਵਿਚਾਰ ਕਰਨ ਜਾਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਜਾਏ ਕਿ 14 ਸਾਲ ਦੀ ਉਮਰ 'ਚ ਪਾਕਿਸਤਾਨ ਦੇ ਗਾਹ ਪਿੰਡ ਚੋਂ ਉਹ ਅੰਮ੍ਰਿਤਸਰ ਆ ਕੇ ਵਸੇ, ਚਾਰ ਜਮਾਤਾਂ ਤੱਕ ਉੱਥੇ ਪੜ੍ਹੇ ਸੀ, ਪੰਜਵੀਂ ਤੋਂ ਇੱਥੇ।
दिल्ली के काम नहीं रुकने चाहिए, दिल्ली मेट्रो नहीं रुकनी चाहिए, आरआरटीएस नहीं रुकना चाहिए किसी भी हालत में।
पिछले 10 साल का हमारा आम आदमी पार्टी की सरकार का सफर यही दिखाता है कि दिल्ली के कामों को हमने, दिल्ली के लोगों के हितों को, दिल्ली के लोगों के विकास को हमने बाकी सारी चीजों से ऊपर रखा है, अपने से ऊपर रखा है, पार्टी से ऊपर रखा है कि उनके काम नहीं रुकने चाहिए। और आज का ये जॉइंट वेंचर का उद्घाटन ये दिखाता है कि जब जब जरूरत पड़ी हम इनके सामने हमने हाथ जोड़े, इनके पैर पकड़े ताकि दिल्ली वालों के काम हो। और जब किसी भी चीज से काम नहीं बना तब हमने कभी कभी संघर्ष का रास्ता अख्तियार किया। जब दिल्ली के मोहल्ला क्लिनिक इन्होंने 2 साल के लिए रोक लिए, जब दिल्ली के सीसीटीवी कैमरे इन्होंने 2 साल के रोक लिए, तब हमने संघर्ष करके दिल्ली के सीसीटीवी कैमरे, मोहल्ला क्लिनिक की फाइलें क्लियर कराई। लेकिन आज का ये उद्घाटन जो है ये इस बात का सबसे बड़ा सिंबल है कि आम आदमी पार्टी दिल्ली के लोगों के काम करवाने के लिए किसी भी हद तक जा सकती है, आपके काम नहीं रुकने देंगे। ये जो भारतीय जनता पार्टी की जितनी डबल इंजन की सरकारें हैं पूरे देश के अंदर, कहीं डबल इंजन की सरकारें उठा लो, आम आदमी पार्टी की सरकार के काम और उस कामों की स्पीड बाकी सारी सरकारों से दुगनी तिगुनी ज्यादा है। आज प्रधानमंत्री जी 38 मिनट बोले और 38 मिनट में से लगभग 29 मिनट वो दिल्ली के लोगों को, दिल्ली की चुनी हुई सरकार को गालियां दे के गए हैं। चुन चुन के गालियां दे रहे थे, मैं देख रहा था, बहुत बुरा लग रहा था मेरे को। प्रधानमंत्री जी से इस तरह के, प्रधानमंत्री जी से लोग उम्मीद करते हैं एक विजन देंगे देश के लिए, एक विजन देंगे दिल्ली के लिए, एक बड़ा काम देंगे, लेकिन वो बस केवल गाली। मैं उन गालियों में नहीं जाना चाहता। मैं प्रधानमंत्री जी से निवेदन करना चाहता हूं, उनको याद दिलाना चाहता हूं, 2020 का मैं संकल्प पत्र लाया था, वो रह गया अंदर शायद। उनका पिछला संकल्प पत्र, मोदी जी ने जो प्रॉमिस किए थे 2020 में, मोदी जी ने जो प्रॉमिस किए थे, मेरे दिल्ली देहात के भाई आज भी उन प्रॉमिसेस की वेट कर रहे हैं कि कब प्रॉमिस पूरे होंगे। प्रधानमंत्री जी 2020 के चुनाव के पहले प्रॉमिस करके गए थे कि दिल्ली लैंड रिफॉर्म एक्ट की धारा 81 और धारा 33 रद्द की जाएगी। ये केवल और केवल केंद्र सरकार कर सकती है। दिल्ली असेंबली ने इस बारे में प्रस्ताव पास करके कई साल पहले, एक बार नहीं दो दो बार पहले कांग्रेस के सरकार ने प्रस्ताव पास करके केंद्र को भेजा, भाई इसको खत्म करो। फिर दिल्ली में आम आदमी पार्टी की सरकार ने प्रस्ताव पास करके कई साल पहले केंद्र को भेजा और भारतीय जनता पार्टी ने 2020 में प्रधानमंत्री जी ने खुद इसका वादा किया था कि धारा 81 और धारा 33 खत्म कर देंगे। इसमें अनगिनत केस कर रखे हैं, छोटे छोटे किसानों के ऊपर दिल्ली देहात में केस कर रखे हैं, वो कचहरी के रोज 10 चक्कर काट काट के परेशान हो गए हैं। इनके सारे मुकदमे वापस लिए जाने चाहिए और धारा 81 और धारा 33 वापस ली जानी चाहिए।
मैं प्रधानमंत्री जी को कहना चाहता हूं, अगली बार जब भाषण देने आए दिल्ली में तो दिल्ली देहात के लोग इस बात का इंतजार कर रहे हैं कि इस पे भी थोड़ा सा बोल के जाएं कि भाई उन्होंने अभी तक क्यों नहीं किया और अब कितने दिन में कर देंगे। 20 सूत्री कार्यक्रम में और धारा 74(4) के तहत दिल्ली के कई किसानों को दिल्ली देहात के अंदर जमीनें दी गई थी। उन जमीनों का मालिकाना हक आज तक नहीं दिया गया। दिल्ली देहात के लोग मांग कर रहे हैं कि हमें मालिकाना हक दिया जाना चाहिए। इसका भी प्रधानमंत्री जी ने 2020 में उन्होंने ऐलान किया था कि वो मालिकाना हक इनको दिलाया जाएगा। जितने किसानों की जमीनें एक्वायर की जाती हैं उनको कानूनन ऑल्टरनेट प्लॉट्स दिए जाने होते हैं। अभी तक पिछले इतने 50 सालों में किसी को ऑल्टरनेट प्लॉट्स डीडीए ने नहीं दिए। उनको ऑल्टरनेट प्लॉट्स देने का भी प्रधानमंत्री जी ने 2020 में वादा किया था। ये जो कुछ मैं कह रहा हूं, आप इनका संकल्प पत्र उठा के देख लो, उसमें सब लिखा हुआ है। और लाल डोरा को एक्सटेंड करने का, उसकी एक्सटेंशन का उन्होंने वादा किया था। 2041 का दिल्ली का मास्टर प्लान आज भी इंतजार कर रहा है, जिसकी वजह से दिल्ली का विकास पूरी तरह से रुक गया है। उसको नोटिफाई क्यों नहीं किया जा रहा? केंद्र सरकार उसका नोटिफिकेशन क्यों नहीं कर रही? दिल्ली मास्टर प्लान 2041 अभी तक क्यों नहीं नोटिफाई किया गया, जिसकी वजह से पूरी दिल्ली का विकास रुक गया? तो मैं प्रधानमंत्री जी से कहना चाहता हूं कि हमको गाली दे लो, 38 मिनट में से 29 मिनट आपने गाली दी, अगली बार 25 मिनट दे लेना, बाकी 4 मिनट में ये मुद्दों पे बता देना कि इन मुद्दों पे आपको क्या कहना है। लैंड पूलिंग पॉलिसी 2018 में इसकी नोटिफिकेशन हुई थी, अभी तक इसको लागू नहीं किया। अगर ये लैंड पूलिंग पॉलिसी लागू हो जाती तो द्वारका जैसी कई सारी छोटी छोटी सब सिटी पूरे दिल्ली के अंदर बन जाती और लोग कच्ची कॉलोनियों से जो परेशान हो रहे हैं, कच्ची कॉलोनियां दिल्ली के अंदर बननी बंद हो जाती। लेकिन लैंड पूलिंग पॉलिसी इन्होंने अभी तक इंप्लीमेंट नहीं की। पता नहीं क्या कर रही है केंद्र सरकार दिल्ली के साथ, इस तरह का रवैया क्यों है केंद्र सरकार का? उनकी हिम्मत कैसे हो जाती है हर 5 साल में आके वोट मांगने की? केवल और केवल गालियों के बस पे वो वोट मांगना चाहते हैं, केवल गालियां दे दे के, गालियां दे दे के, केजरीवाल को गालियां देंगे, केजरीवाल को गालियां देंगे, वोट दो, केजरीवाल को गालियां देंगे, वोट दो। काम बताओ, आपने काम क्या किया जो आपने वादे किए थे, जो आपके, मैंने कहा दिल्ली आधा राज्य है, आधी हमारी सरकार है, आधी उनकी सरकार है। ये सारे काम आपको करने थे, आपने काम क्यों नहीं किए? आज अगर आप काम करके आते, ये सारे काम कर देते, धारा 81 खत्म कर देते, 33 खत्म कर देते, उनको मालिकाना हक देते थे, पुराने मुकदमे, पूरा दिल्ली देहात आपको वोट दे देता। आज सारे दिल्ली देहात के लोग बदला लेने के लिए बैठे हैं भारतीय जनता पार्टी से। वो कह रहे हैं हमें विश्वास नहीं होता प्रधानमंत्री जी जो कह के जाते हैं, झूठ बोल के जाते हैं प्रधानमंत्री जी। हर चुनाव में आते हैं और हर चुनाव के अंदर झूठे वादे करके जाते हैं प्रधानमंत्री जी। अगली बार प्रधानमंत्री जी दिल्ली में आके भाषण दे, मैं उनसे दिल्ली देहात के हमारे लोगों की तरफ से ये सारे वादे पूरे करने के उनसे निवेदन करता हूं। आप लोगों के कोई एक आध प्रश्न हो तो बता दीजिए। हाँ, सीवर करेंगे साफ, करें हैं साफ, काफी साफ करे हैं। 75 साल में इन्होंने और इनकी सहयोगी पार्टी ने मिलकर ही बुरा हाल किया, उसको सारा ठीक कर रहे हैं। 10 साल के अंदर काफी हद तक हम लोगों ने कंट्रोल किया और भी कंट्रोल करेंगे। Thank you.
ਤਾਂ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ। ਉਹਨਾਂ ਦੇ ਵੱਲੋਂ ਕੇਂਦਰ ਸਰਕਾਰ ਤੇ ਪ੍ਰਧਾਨ ਮੰਤਰੀ ਤੇ ਨਿਸ਼ਾਨਾ ਸਾਧਿਆ ਗਿਆ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਆਪ ਸਰਕਾਰ ਨੇ ਵਿਕਾਸ ਦੇ ਲਈ ਕੰਮ ਕੀਤੇ, ਅਸੀਂ RRTS ਤੇ ਮੈਟਰੋ ਦਾ ਕੰਮ ਨਹੀਂ ਰੁਕਣ ਦਿੱਤਾ। ਦਿੱਲੀ ਦੇ ਵਿੱਚ ਕੰਮ ਨਹੀਂ ਰੁਕਣੇ ਚਾਹੀਦੇ। ਪ੍ਰਧਾਨ ਮੰਤਰੀ ਦੇ ਵੱਲੋਂ 2020 ਦੇ ਵਿੱਚ ਕੀਤੇ ਵਾਅਦੇ ਅਜੇ ਵੀ ਅਧੂਰੇ ਨੇ। ਸਾਡੀ ਪਾਰਟੀ ਤੇ ਬਹੁਤ ਅਤਿਆਚਾਰ ਹੋਇਆ। ਅਰਵਿੰਦ ਕੇਜਰੀਵਾਲ ਦੇ ਵੱਲੋਂ ਕੇਂਦਰ ਸਰਕਾਰ ਨੂੰ, ਬੀਜੇਪੀ ਨੂੰ ਨਿਸ਼ਾਨੇ ਤੇ ਲਿਆ ਗਿਆ। ਦਰਅਸਲ ਫਰਵਰੀ ਮਹੀਨੇ ਦੇ ਵਿੱਚ, ਅਗਲੇ ਮਹੀਨੇ ਦੇ ਵਿੱਚ ਜੋ ਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਕਿਸੇ ਵੇਲੇ ਚੋਣਾਂ ਦਾ ਕਿਉਂਕਿ ਐਲਾਨ ਹੋ ਸਕਦਾ, ਤੇ ਇਸ ਨੂੰ ਲੈ ਕੇ ਵਾਰ ਪਲਟਵਾਰ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇੱਕ ਦੂਜੇ ਨੂੰ ਸਿੱਧੇ ਤੌਰ ਤੇ ਨਿਸ਼ਾਨੇ ਤੇ ਲਿਆ ਜਾ ਰਿਹਾ, ਤੇ ਇਸ ਦੇ ਵਿਚਾਲੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਬੀਜੇਪੀ ਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਨੇ ਵਿਕਾਸ ਦੇ ਲਈ ਕੰਮ ਕੀਤੇ, ਦਿੱਲੀ ਦੇ ਵਿੱਚ ਕੰਮ ਨਹੀਂ ਰੁਕਣੇ ਚਾਹੀਦੇ। ਸਾਡੀ ਪਾਰਟੀ ਤੇ ਬਹੁਤ ਅਤਿਆਚਾਰ ਹੋਇਆ। ਅਰਵਿੰਦ ਕੇਜਰੀਵਾਲ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ।
बड़े बड़े काम हो रहे हैं, जो बहुत बड़ा खर्च होता है, बजट लगाया जाता है, वो यहां केंद्र सरकार करती है। और मुझे ये देखकर दुख होता है कि यहां आपदा वालों ने दिल्ली के 10 साल बर्बाद कर दिए। आपदा वालों को कोई भी दायित्व मिलने का मतलब दिल्ली के लोगों को दंड मिलना, लेकिन आपदा वालों की नीयत और निष्ठा पर ही सबसे बड़ा सवाल है। आप याद करिए, जन लोकपाल के मुद्दे पर इस पार्टी का जन्म हुआ। भ्रष्टाचार हटाना ये उनका मुख्य मुद्दा था, लेकिन आज इस पार्टी के ज्यादातर नेताओं पर करोड़ों के भ्रष्टाचार के मुकदमे हैं। दिल्ली वालों को विश्वास दिलाने आया हूं, भाजपा सरकार में दिल्ली में जनहित की कोई योजना बंद तो नहीं होगी, लेकिन उसमें जो बेईमानों का ठेका है ना, उनको बाहर निकाला जाएगा।
ਤਾਂ ਤੁਹਾਨੂੰ ਅਸੀਂ ਪ੍ਰਧਾਨ ਮੰਤਰੀ ਦਾ ਵੀ ਬਿਆਨ ਸੁਣਾਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ, ਦਿੱਲੀ ਸਰਕਾਰ ਨੂੰ ਸਿੱਧੇ ਤੌਰ ਤੇ ਨਿਸ਼ਾਨੇ ਤੇ ਲਿਆ ਗਿਆ ਤੇ ਇਸੇ ਤੇ ਹੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਪਲਟਵਾਰ ਕੀਤਾ ਗਿਆ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਆਪ ਸਰਕਾਰ ਨੇ ਵਿਕਾਸ ਦੇ ਲਈ ਕੰਮ ਕੀਤੇ ਨੇ, ਅਸੀਂ RRTS ਤੇ ਮੈਟਰੋ ਦਾ ਕੰਮ ਨਹੀਂ ਰੁਕਣ ਦਿੱਤਾ, ਦਿੱਲੀ ਦੇ ਵਿੱਚ ਕੰਮ ਨਹੀਂ ਰੁਕਣੇ ਚਾਹੀਦੇ। ਉੱਥੇ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੇ ਵੱਲੋਂ 2020 ਦੇ ਵਿੱਚ ਕੀਤੇ ਵਾਅਦੇ ਅਜੇ ਵੀ ਅਧੂਰੇ ਨੇ, ਸਾਡੀ ਪਾਰਟੀ ਤੇ ਬਹੁਤ ਅਤਿਆਚਾਰ ਹੋਇਆ, ਪ੍ਰਧਾਨ ਮੰਤਰੀ ਨੇ ਦਿੱਲੀ ਵਾਸੀਆਂ ਨੂੰ ਗਾਲਾਂ ਕੱਢੀਆਂ ਨੇ। ਅਰਵਿੰਦ ਕੇਜਰੀਵਾਲ ਦੇ ਵੱਲੋਂ ਜੋ ਕਿ ਇਲਜ਼ਾਮ ਲਗਾਏ ਗਏ ਨੇ, ਇਹ ਤਿੱਖਾ ਨਿਸ਼ਾਨਾ ਬੀਜੇਪੀ ਤੇ ਸਾਧਿਆ ਗਿਆ ਹੈ। ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਚੋਣ ਰੈਲੀ ਨੂੰ ਸੰਬੋਧਨ ਕਰਦੇ ਹੋਏ ਆਮ ਆਦਮੀ ਪਾਰਟੀ ਨੂੰ, ਦਿੱਲੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਗਿਆ। ਉਹਨਾਂ ਨੇ ਕਿਹਾ ਕਿ 10 ਸਾਲ ਜਿਹੜੇ ਕਿ ਦਿੱਲੀ ਦੇ ਜਿਹੜੇ ਕਿ ਖਰਾਬ ਕਰ ਦਿੱਤੇ, ਆਮ ਆਦਮੀ ਪਾਰਟੀ ਨੇ ਕੋਈ ਵੀ ਕੰਮ ਨਹੀਂ ਕੀਤਾ, ਜਿਸ ਤੇ ਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਪਲਟਵਾਰ ਕੀਤਾ ਗਿਆ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ। ਖਨੌਰੀ ਬਾਰਡਰ ਪਹੁੰਚੇ ਪੁਲਿਸ ਅਧਿਕਾਰੀ। ਸਾਬਕਾ DIG Narendra Bhargava ਤੇ SSP Nanak Singh Khanauri border ਤੇ ਪਹੁੰਚੇ। ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਗਈ। ਡੱਲੇਵਾਲ ਨੂੰ ਮੈਡੀਕਲ ਟ੍ਰੀਟਮੈਂਟ ਲੈਣ ਦੀ ਅਪੀਲ ਕੀਤੀ ਗਈ ਹੈ। 41 ਦਿਨਾਂ ਤੋਂ ਦਰਅਸਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ, ਡੱਲੇਵਾਲ ਦੀ ਸਿਹਤ ਨਾਜ਼ੁਕ ਬਣੀ ਹੋਈ ਹੈ। ਪਹਿਲਾਂ ਜੋ ਕਿ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕਿਸਾਨ ਆਗੂਆਂ ਦੇ ਨਾਲ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਗੱਲਬਾਤ ਕੀਤੀ ਗਈ, ਮੀਟਿੰਗ ਕੀਤੀ ਗਈ ਤੇ ਹੁਣ ਖਨੌਰੀ ਮੋਰਚੇ ਤੇ ਜੋ ਕਿ ਪੁਲਿਸ ਦੇ ਅਧਿਕਾਰੀ ਪਹੁੰਚੇ ਹੋਏ ਨੇ। ਪਹਿਲਾਂ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਵੱਖ ਖਨੌਰੀ ਮੋਰਚੇ ਦੇ ਜਿਹੜੇ ਕਿ ਆਗੂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਮੀਟਿੰਗ ਕੀਤੀ ਗਈ ਤੇ ਹੁਣ ਇਹ ਅਧਿਕਾਰੀ ਖਨੌਰੀ ਮੋਰਚੇ ਤੇ ਖਨੌਰੀ ਬਾਰਡਰ ਤੇ ਪਹੁੰਚੇ ਹੋਏ ਨੇ, ਕਿਉਂਕਿ ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ 41 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਲਗਾਤਾਰ ਉਹਨਾਂ ਦੀ ਕੇਂਦਰ ਸਰਕਾਰ ਦੇ ਅੱਗੇ ਜੋ ਮੰਗ ਹੈ, ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ MSP ਦੀ ਕਾਨੂੰਨੀ ਗਰੰਟੀ ਦਿੱਤੀ ਜਾਵੇ। ਹੋਰ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਦੇ ਅੱਗੇ ਰੱਖੀਆਂ ਜਾ ਰਹੀਆਂ ਤੇ ਇਹ ਵੀ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜਦੋਂ ਤੱਕ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਉਹਨਾਂ ਦਾ ਮਰਨ ਵਰਤ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਪਰ ਇਸ ਦੇ ਵਿਚਾਲੇ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਉਹ ਮੈਡੀਕਲ ਟ੍ਰੀਟਮੈਂਟ ਲੈਣ। ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ, ਕਿਉਂਕਿ 41 ਦਿਨਾਂ ਤੋਂ ਲਗਾਤਾਰ ਕਿਸਾਨ ਆਗੂ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ। ਇਸ ਦੇ ਵਿਚਾਲੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਸਾਬਕਾ DIG Narendra Bhargava ਤੇ SSP Nanak Singh ਜੋ ਕਿ ਖਨੌਰੀ ਬਾਰਡਰ ਤੇ ਪਹੁੰਚੇ। ਪਹਿਲਾਂ ਵੱਖ-ਵੱਖ ਕਿਸਾਨ ਆਗੂਆਂ ਦੇ ਨਾਲ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ, ਮੀਟਿੰਗ ਕੀਤੀ ਗਈ ਤੇ ਉਸ ਦੇ ਬਾਅਦ ਖਨੌਰੀ ਮੋਰਚੇ ਤੇ ਅਧਿਕਾਰੀ ਪਹੁੰਚੇ ਨੇ ਤੇ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਖੈਰ, ਇਸ ਦੇ ਵਿਚਾਲੇ ਵੇਖਣਾ ਹੋਵੇਗਾ ਕਿ ਮਸਲੇ ਦਾ ਹੱਲ ਕਦੋਂ ਤੇ ਕੀ ਨਿਕਲਦਾ ਹੈ। ਤਾਂ ਲਗਾਤਾਰ ਅਸੀਂ ਇਹ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਇਸ ਤੋਂ ਪਹਿਲਾਂ ਵੀ ਲਗਾਤਾਰ ਅਜਿਹੀਆਂ ਕੋਸ਼ਿਸ਼ਾਂ ਹੋ ਚੁੱਕੀਆਂ ਨੇ। ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਵੱਲੋਂ ਕਿਸਾਨ ਆਗੂ ਡੱਲੇਵਾਲ ਨੂੰ ਇਹ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਉਹ ਮੈਡੀਕਲ ਟ੍ਰੀਟਮੈਂਟ ਲੈਣ, ਕਿਉਂਕਿ ਉਹ ਕਿਸੇ ਤਰੀਕੇ ਦੀ ਦਵਾਈ ਨਹੀਂ ਲੈ ਰਹੇ, ਮੈਡੀਕਲ ਟ੍ਰੀਟਮੈਂਟ ਨਹੀਂ ਲੈ ਰਹੇ। ਇਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਵੀ ਸਖਤੀ ਵਰਤੀ ਜਾ ਰਹੀ ਹੈ, ਸਖਤ ਰੁਖ ਅਪਣਾਇਆ ਜਾ ਰਿਹਾ ਹੈ। ਸੁਪਰੀਮ ਕੋਰਟ ਦੇ ਵੱਲੋਂ ਵੀ ਪਿਛਲੀਆਂ ਸੁਣਵਾਈਆਂ ਦੇ ਦੌਰਾਨ ਇਸ ਨੂੰ ਲੈ ਕੇ ਜੋ ਸਖਤੀ ਵਰਤੀ ਗਈ।
ਜਾ ਰਹੇ ਨੇ ਗੱਲਬਾਤ ਕਰਨ। ਸਰ, ਗੱਲਬਾਤ ਕਰਨ ਜਾ ਰਹੇ ਹੋ, ਕੀ ਗੱਲਬਾਤ ਕੀਤੀ ਜਾਵੇਗੀ ਉੱਥੇ ਜਾ ਕੇ? ਮਨਾਉਣ ਦੀ ਕੋਸ਼ਿਸ਼ ਕੀਤੀ ਜਾਏਗੀ?
ਮਾਨਯੋਗ ਸੁਪਰੀਮ ਕੋਰਟ ਵੱਲੋਂ ਹਦਾਇਤ ਹੈ ਕਿ ਡੱਲੇਵਾਲ ਸਾਹਿਬ ਸਿਹਤ ਦਾ ਖਿਆਲ ਰੱਖਿਆ ਜਾਵੇ ਤੇ ਉਹਨਾਂ ਨੂੰ ਮੈਡੀਕਲ ਸਹਾਇਤਾ ਉਪਲਬਧ ਕੀਤੀ ਜਾਵੇ।
ਜੀ ਜੀ, ਜੀ
ਉਸੇ ਲਈ ਚੱਲੇ ਆ, ਪਹਿਲਾਂ ਮੀਟਿੰਗ ਕਰਕੇ ਫਿਰ ਜਾਵਾਂਗੇ।
ਸਰ, ਹੁਣ ਤੱਕ ਲਗਾਤਾਰ ਮੀਟਿੰਗਾਂ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ, ਕੀ
ਮੀਟਿੰਗ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਦੇ ਹਾਂ।
ਧੰਨਵਾਦ, ਧੰਨਵਾਦ ਸਰ। ਸੋ ਫਿਲਹਾਲ ਜਿਹੜੀ ਇਸ ਵਕਤ ਮੀਟਿੰਗ ਕੀਤੀ ਜਾਵੇਗੀ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਦੇ ਨਾਲ, ਤੇ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਵੀ ਮੁਲਾਕਾਤ ਹੋ ਸਕਦੀ ਆ, ਜਿਹੜੇ ਪੁਲਿਸ ਦੇ ਆਲਾ ਅਧਿਕਾਰੀ ਇਸ ਵਕਤ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਹਨ। ਸਾਬਕਾ ਡੀਆਈਜੀ ਇਸ ਵਕਤ ਕਿਸਾਨ ਜਥੇਬੰਦੀਆਂ ਦੇ ਨਾਲ ਮੁਲਾਕਾਤ ਦੇ ਲਈ ਪਹੁੰਚੇ ਨੇ।
ਤਾਂ ਥੋੜੀ ਦੇਰ ਪਹਿਲਾਂ ਦਰਅਸਲ ਸਾਡੇ ਸਹਿਯੋਗੀ ਮਨਪ੍ਰੀਤ ਚਾਹਲ ਦੇ ਵੱਲੋਂ ਸਾਬਕਾ ਡੀਆਈਜੀ ਨਰਿੰਦਰ ਭਾਰਗਵ ਦੇ ਨਾਲ ਇਹ ਗੱਲਬਾਤ ਕੀਤੀ ਗਈ, ਕਿਉਂਕਿ ਫਿਲਹਾਲ ਦੀ ਜੋ ਜਾਣਕਾਰੀ ਹੈ ਖਨੌਰੀ ਬਾਰਡਰ ਤੇ ਪਹੁੰਚੇ ਨੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਜਾ ਰਹੀ ਹੈ ਤੇ ਮੁੜ ਤੋਂ ਮਨਾਉਣ ਦੀਆਂ ਜੋ ਕਿ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਖੈਰ, ਇਹ ਕੋਸ਼ਿਸ਼ਾਂ ਦੇ ਵਿੱਚ ਪ੍ਰਸ਼ਾਸਨ ਅਧਿਕਾਰੀ ਕਿੰਨੇ ਕੁ ਕਾਮਯਾਬ ਹੁੰਦੇ ਨੇ, ਇਹ ਲਗਾਤਾਰ ਪਿਛਲੇ ਕਈ ਦਿਨਾਂ ਤੋਂ, ਕਰੀਬ 41 ਦਿਨਾਂ ਤੋਂ ਇਹ ਸਵਾਲ ਬਰਕਰਾਰ ਹੈ, ਕਿਉਂਕਿ 41 ਦਿਨਾਂ ਤੋਂ ਲਗਾਤਾਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਤੇ ਮਰਨ ਵਰਤੇ ਬੈਠੇ ਹੋਏ ਨੇ। ਸਿੱਧਾ ਰੁਖ ਕਰਾਂਗੇ ਖਨੌਰੀ ਬਾਰਡਰ ਦਾ, ਜਿੱਥੋਂ ਮੇਰੇ ਸਹਿਯੋਗੀ ਮਨਪ੍ਰੀਤ ਚਾਹਲ ਲਾਈਵ ਜੁੜ ਚੁੱਕੇ ਨੇ। ਮਨਪ੍ਰੀਤ, ਫਿਲਹਾਲ ਦੀ ਕੀ ਕੋਈ ਜਾਣਕਾਰੀ, ਕੀ ਕਿਸਾਨ ਆਗੂ ਡੱਲੇਵਾਲ ਦੇ ਨਾਲ ਅਧਿਕਾਰੀਆਂ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ, ਮੁਲਾਕਾਤ ਚੱਲ ਰਹੀ ਹੈ?
ਦੇਖੋ, ਫਿਲਹਾਲ ਜਿਹੜੀ ਗੱਲਬਾਤ ਕੀਤੀ ਜਾ ਰਹੀ ਆ ਉਹ ਕਿਸਾਨ ਆਗੂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਜਿਹੜੇ ਪੁਲਿਸ ਦੇ ਆਲਾ ਅਧਿਕਾਰੀ ਜਿਹਦੇ ਵਿੱਚ ਐਸਐਸਪੀ ਨਾਨਕ ਸਿੰਘ ਪਟਿਆਲਾ ਅਤੇ ਸਾਬਕਾ ਡੀਆਈਜੀ ਨਰਿੰਦਰ ਭਾਰਗਵ ਇਸ ਵਕਤ ਮੌਜੂਦ ਨੇ। ਬਿਲਕੁਲ ਇਸ ਹੋਟਲ ਦੇ ਅੰਦਰ ਇਸ ਵਕਤ ਜਿਹੜੀ ਆ ਮੀਟਿੰਗ ਜਾਰੀ ਆ। ਕਰੀਬ 15 ਤੋਂ 20 ਮਿੰਟ ਦਾ ਸਮਾਂ ਹੋ ਚੁੱਕਿਆ ਹੈ ਜਦੋਂ ਇਹ ਮੀਟਿੰਗ ਦੀ ਸ਼ੁਰੂਆਤ ਹੋਈ ਸੀਗੀ। ਪਹਿਲਾਂ ਪੁਲਿਸ ਅਧਿਕਾਰੀ ਇਸ ਜਗ੍ਹਾ ਦੇ ਉੱਤੇ ਪਹੁੰਚ ਬਾਅਦ।
ਤੇ ਆਉਂਦੇ ਨੇ ਤੇ ਜਿਹੜੀ ਮੀਟਿੰਗ ਹੈ ਇਸ ਵਕਤ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਆ। ਜੇਕਰ ਮੀਟਿੰਗ ਦੀ ਗੱਲ ਕੀਤੀ ਜਾਵੇ ਤਾਂ ਮੀਟਿੰਗ ਦੇ ਅੰਦਰ ਇਸ ਵਕਤ ਕਿਸਾਨ ਆਗੂ ਕਾਕਾ ਸਿੰਘ ਅਤੇ ਅਭਿਮਨਿਊ ਕੋਹਾੜ, ਇਹ ਦੋ ਕਿਸਾਨ ਆਗੂ ਨੇ ਜਿਹੜੇ ਇਸ ਵਕਤ ਉਸ ਮੀਟਿੰਗ ਦੇ ਵਿੱਚ ਮੌਜੂਦ ਨੇ। ਤੇ ਸੁਭਾਵਿਕ ਜਿਹੀ ਗੱਲ ਆ, ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਆ। ਜੇਕਰ ਗੱਲ ਕੀਤੀ ਜਾਵੇ ਤਾਂ ਡੱਲੇਵਾਲ ਸਾਹਿਬ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੀ ਮੈਡੀਕਲ ਅਸਿਸਟੈਂਸ ਆ ਉਹਨੂੰ ਲਿਆ ਜਾਵੇ। ਇਸੇ ਬਾਬਤ ਆਖਰੀ ਗੱਲਬਾਤ ਕੀਤੀ ਜਾਂਦੀ ਆ, ਲੇਕਿਨ ਜਦੋਂ
ਤਾਂ ਕਿਸਾਨ ਆਗੂਆਂ ਦੇ ਨਾਲ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਜੋ ਕਿ ਇਸ ਵੇਲੇ ਮੀਟਿੰਗ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਕਿਸਾਨ ਆਗੂਆਂ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਕਾਕਾ ਸਿੰਘ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ। ਉੱਥੇ ਹੀ ਅਭਿਮਨਿਊ ਕੋਹਾੜ ਜਿਹੜੇ ਕਿ ਇਸ ਮੀਟਿੰਗ ਦਾ ਹਿੱਸਾ ਨੇ। ਤਾਂ ਸਾਬਕਾ ਡੀਆਈਜੀ ਨਰਿੰਦਰ ਭਾਰਗਵ ਤੇ ਐਸਐਸਪੀ ਨਾਨਕ ਸਿੰਘ ਜੋ ਕਿ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਉਸ ਤੋਂ ਬਾਅਦ ਹੋ ਸਕਦਾ ਹੈ ਕਿ ਕਿਸਾਨ ਆਗੂ ਡੱਲੇਵਾਲ ਦੇ ਨਾਲ ਵੀ ਅਧਿਕਾਰੀਆਂ ਦੇ ਵੱਲੋਂ ਗੱਲਬਾਤ ਕੀਤੀ ਜਾਵੇ, ਮਨਾਉਣ ਦੀ ਇਹ ਕੋਸ਼ਿਸ਼ ਕੀਤੀ ਜਾਵੇ। ਖੈਰ, ਵੇਖਣਾ ਹੋਵੇਗਾ ਕਿ ਇਸ ਦੇ ਰਾਹੀਂ, ਇਸ ਗੱਲਬਾਤ ਦੇ ਰਾਹੀਂ ਕੀ ਮਸਲੇ ਦਾ ਹੱਲ ਨਿਕਲਦਾ ਹੈ।
ਗੱਲ ਬਿਲਕੁਲ ਤੇ ਦੇਖੋ, ਦੇਖਣ ਵਾਲੀ ਗੱਲ ਹੋਵੇਗੀ ਕਿ ਮਾਮਲੇ ਦਾ ਹੱਲ ਕੀ ਨਿਕਲਦਾ ਹੈ। ਇਸ ਤੋਂ ਪਹਿਲਾਂ ਵੀ ਕਈ ਮੀਟਿੰਗਾਂ ਹੋ ਚੁੱਕੀਆਂ ਨੇ, ਲੇਕਿਨ ਨਤੀਜਾ ਕੋਈ ਵੀ ਨਹੀਂ ਨਿਕਲਿਆ ਹੈਗਾ। ਗੱਲ ਕੀਤੀ ਜਾਵੇ ਡੱਲੇਵਾਲ ਸਾਹਿਬ ਦੀ ਤਾਂ ਉਹਨਾਂ ਦੀ ਸਿਹਤ ਲਗਾਤਾਰ ਨਿਘਾਰ ਵੱਲ ਜਾ ਰਹੀ ਆ। 41ਵਾਂ ਦਿਨ ਅੱਜ ਹੋ ਚੁੱਕਿਆ ਹੈ ਤੇ ਥੋੜੇ ਸਮੇਂ ਬਾਅਦ ਜਦੋਂ ਇਹ ਦਿਨ ਢਲ ਜਾਵੇਗਾ ਤਾਂ ਕੱਲ੍ਹ 42ਵਾਂ ਦਿਨ ਸ਼ੁਰੂ ਹੋ ਜਾਵੇਗਾ। ਲਗਾਤਾਰ ਉਹਨਾਂ ਵੱਲੋਂ ਜਿਹੜਾ ਮਰਨ ਵਰਤ ਉਹ ਜਾਰੀ ਆ। ਲਗਾਤਾਰ ਭਾਵੇਂ ਕਿ ਉਹ ਪ੍ਰਸ਼ਾਸਨਿਕ ਅਧਿਕਾਰੀ ਹੋਣ ਜਾਂ ਪੁਲਿਸ ਦੇ ਸਾਬਕਾ ਆਲਾ ਅਧਿਕਾਰੀ ਹੋਣ, ਉਹਨਾਂ ਵੱਲੋਂ ਇੱਥੇ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ ਤੇ ਉਸ ਰਾਬਤੇ ਦੌਰਾਨ ਮੀਟਿੰਗਾਂ ਜ਼ਰੂਰ ਹੁੰਦੀਆਂ ਨੇ, ਜ਼ਰੂਰ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਲੰਮੀਆਂ ਮੀਟਿੰਗਾਂ ਹੁੰਦੀਆਂ, ਦੌਰ ਬਰ ਇਹ ਇੱਕ ਤੁਸੀਂ ਕਹਿ ਸਕਦੇ ਕਿ ਸੈਗਮੈਂਟੇਸ਼ਨ ਦੇ ਵਿੱਚ ਮੀਟਿੰਗਾਂ ਹੁੰਦੀਆਂ, ਲੇਕਿਨ ਜਿਹੜੇ ਨਤੀਜੇ ਆ ਉਹ ਨਤੀਜੇ ਜਿਹੇ ਅਧਿਕਾਰੀ ਚਾਹੁੰਦੇ ਆ ਜਾਂ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਚਾਹੁੰਦੇ ਉਹ ਜਿਹਾ ਨਹੀਂ ਨਿਕਲ ਰਿਹਾ।
ਜੀ
ਮੋਟੇ ਤੌਰ ਤੇ ਗੱਲਬਾਤ ਕੀਤੀ ਜਾਵੇ ਤਾਂ ਡੱਲੇਵਾਲ ਸਾਹਿਬ ਨੂੰ ਇਸ ਚੀਜ਼ ਨੂੰ ਮਨਾਇਆ ਜਾ ਰਿਹਾ ਕਿ ਜਿਹੜੀ ਮੈਡੀਕਲ ਅਸਿਸਟੈਂਸ ਆ ਉਹ ਲੈ ਲਈ ਜਾਵੇ, ਭਾਵੇਂ ਉਹਨਾਂ ਵੱਲੋਂ ਜਿਹੜਾ ਮਰਨ ਵਰਤ ਨੂੰ ਜਾਰੀ ਰੱਖਿਆ ਜਾਵੇ।
ਜੀ
ਲੇਕਿਨ ਜੇਕਰ ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਕਿ ਜੇਕਰ ਮੈਂ ਮੈਡੀਕਲ ਅਸਿਸਟੈਂਸ ਲੈ ਲੈਣਾ ਹੈ ਤਾਂ ਜਿਹੜਾ ਮੇਰਾ ਵਰਤ ਆ ਉਹ ਟੁੱਟ ਜਾਵੇਗਾ, ਕਿਉਂਕਿ ਉਸ ਦੌਰਾਨ ਉਹਨਾਂ ਨੂੰ ਗਲੂਕੋਸ ਵੀ ਚੜਾਇਆ ਜਾਵੇਗਾ ਤੇ ਗਲੂਕੋਸ ਦੇ ਜਦੋਂ ਤੁਸੀਂ ਬਾਡੀ ਦੇ ਅੰਦਰ ਕੁਝ ਜਾਵੇਗਾ ਤਾਂ ਜਿਹੜਾ ਉਹਨਾਂ ਦਾ ਮਰਨ ਵਰਤ ਆ ਉਹ ਟੁੱਟ ਜਾਵੇਗਾ। ਦੂਸਰੇ ਪਾਸੇ ਫਿਲਹਾਲ ਡੱਲੇਵਾਲ ਸਾਹਿਬ ਪਿਛਲੇ 40-41 ਦਿਨਾਂ ਤੋਂ ਬਿਨਾਂ ਕਿਸੇ ਕੁਝ ਚੀਜ਼ ਦੇ ਖਾਧੇ ਹੋਏ ਮਰਨ ਵਰਤ ਉੱਤੇ ਬੈਠੇ ਨੇ, ਕੇਵਲ ਤੇ ਕੇਵਲ ਪਾਣੀ ਹੀ ਉਹ ਲੈ ਰਹੇ ਨੇ ਤੇ ਉਹਨਾਂ ਦਾ ਜਿਹੜਾ ਮਰਨ ਵਰਤ ਆ ਬੀਤੇ ਦਿਨਾਂ ਉਹ 41ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਤੇ ਬੀਤੇ ਦਿਨਾਂ ਮਹਾਪੰਚਾਇਤ ਵੀ ਇਸ ਜਗ੍ਹਾ ਦੇ ਉੱਤੇ ਕੀਤੀ ਗਈ ਸੀਗੀ, ਜਿੱਥੇ ਵੱਡੀ ਤਾਦਾਦ ਦੇ ਵਿੱਚ ਆਮ ਲੋਕ ਤੇ ਕਿਸਾਨ ਆਗੂ ਇਸ ਜਗ੍ਹਾ ਦੇ ਉੱਤੇ ਪਹੁੰਚੇ ਸਨ। ਡੱਲੇਵਾਲ ਸਾਹਿਬ ਲੋਕਾਂ ਨੇ ਮੁਖਾਤਿਬ ਵੀ ਹੋਏ ਸਨ ਤੇ ਉਹਨਾਂ ਨਾਲ ਜਿਹੜੀਆਂ ਕੁਝ ਉਹਨਾਂ ਵੱਲੋਂ ਜਿਹੜੀਆਂ ਗੱਲਾਂ ਵੀ ਕੀਤੀਆਂ ਗਈਆਂ, ਆਪਣੀਆਂ ਮੰਗਾਂ ਬਾਬਤ ਉਹਨਾਂ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈਗੀ। ਤੇ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਇਸ ਤੋਂ ਥੋੜੀ ਦੂਰ ਹੀ ਟੋਹਾਣੇ ਦੇ ਵਿੱਚ ਵੀ ਇੱਕ ਮਹਾਪੰਚਾਇਤ ਹੋਈ ਸੀਗੀ। ਯਾਨੀ ਕਿ ਇੱਕ ਪਾਸੇ ਤਾਂ ਕਿਸਾਨ ਜਥੇਬੰਦੀ ਇੱਕ ਹੋਣ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਉਸੇ ਹੀ ਦਿਨ ਇੱਕ ਦਿਨ ਦੇ ਵਿੱਚ ਦੋ ਮਹਾਪੰਚਾਇਤਾਂ ਬੁਲਾਈਆਂ ਜਾਂਦੀਆਂ ਨੇ। ਹੁਣ ਇਹਨਾਂ ਮਹਾਪੰਚਾਇਤਾਂ ਦੇ ਬਾਬਤ ਵੀ ਅਲੱਗ-ਅਲੱਗ ਪ੍ਰਤੀਕਰਮ ਲੋਕਾਂ ਵੱਲੋਂ ਦੇਖਣ ਨੂੰ ਮਿਲੇ ਸਨ। ਲੇਕਿਨ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਸ਼ਾਮ ਦੇ ਸਮੇਂ ਦੇ ਕਰੀਬ 20 ਤੋਂ 25 ਮਿੰਟ ਹੋ ਚੁੱਕੇ ਨੇ। ਪਹਿਲੀ ਮੀਟਿੰਗ ਇਸ ਵਕਤ ਇਸ ਜਗ੍ਹਾ ਦੇ ਉੱਤੇ ਚੱਲ ਰਹੀ ਹੈ, ਜਿਹਦੇ ਵਿੱਚ ਸਾਬਕਾ ਡੀਆਈਜੀ ਨਰਿੰਦਰ ਭਾਰਗਵ ਅਤੇ ਮੌਜੂਦਾ ਐਸਐਸਪੀ ਨਾਨਕ ਸਿੰਘ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ।
ਬਿਲਕੁਲ ਮਨਪ੍ਰੀਤ, ਹਾਲਾਂਕਿ ਅਧਿਕਾਰੀਆਂ ਲਗਾਤਾਰ ਮਨਾਉਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ।
ਕਵਾਇਦ ਸ਼ੁਰੂ ਕੀਤੀ ਗਈ ਹੈ ਕਿ ਕਦੋਂ ਦੇਖਣਾ ਹੋਏਗਾ।
ਮਾਮਲਾ ਸੁਪਰੀਮ ਕੋਰਟ ਦੇ ਵਿੱਚ ਵੀ ਹੈ। ਸੁਪਰੀਮ ਕੋਰਟ ਦੇ ਇਸ ਨੂੰ ਲੈ ਕੇ ਜੋ ਕਿ ਸਖਤੀ ਵਿਖਾਈ ਜਾ ਰਹੀ ਹੈ, ਪੂਰਾ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਨੋਟਿਸ ਲਿਆ ਜਾ ਰਿਹਾ ਹੈ। ਕੀ ਜੇਕਰ ਤਾਜ਼ੇ ਸਟੈਂਡ ਦੀ ਗੱਲ ਕੀਤੀ ਜਾਵੇ ਖਨੌਰੀ ਮੋਰਚੇ ਦੀ, ਤਾਂ ਕੀ ਕੋਈ ਲਾਈਨ ਚੇਂਜ ਹੁੰਦੀ, ਬਦਲਦੀ ਹੋਈ ਨਜ਼ਰ ਆ ਰਹੀ ਹੈ? ਕੋਈ ਸੰਭਾਵਨਾ ਇਸ ਦੇ ਵਿੱਚ ਹੈ ਕਿ ਜੇਕਰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤੇ ਇਸ ਨੂੰ ਲੈ ਕੇ ਕਿਸਾਨ ਆਗੂ ਰਾਜ਼ੀ ਹੋ ਜਾਣ, ਡੱਲੇਵਾਲ ਰਾਜ਼ੀ ਹੋ ਜਾਣ, ਤੇ ਉਹਨਾਂ ਦੇ ਵੱਲ ਟ੍ਰੀਟਮੈਂਟ ਲੈ ਲਿਆ ਜਾਵੇ, ਦਵਾਈਆਂ ਲੈ ਲਈਆਂ ਜਾਣ, ਕੀ ਇਸ ਪਾਸੇ ਗੱਲ ਵੱਧਦੀ ਹੋਈ ਨਜ਼ਰ ਆ ਰਹੀ ਹੈ?
ਦੇਖੋ ਤੇ ਫਿਲਹਾਲ ਜੇਕਰ ਗੱਲ ਕੀਤੀ ਜਾਵੇ, ਇਸ ਚੀਜ਼ ਦੀ ਉਮੀਦ ਬਹੁਤ ਘੱਟ ਲੱਗ ਰਹੀ ਹੈ, ਭਾਵੇਂ ਕਿ ਪ੍ਰਸ਼ਾਸਨ ਲਗਾਤਾਰ ਰਾਬਤਾ ਕਾਇਮ ਕਰ ਰਿਹਾ ਹੈ। ਇਸ ਜਗ੍ਹਾ ਦੇ ਉੱਤੇ ਬਿਲਕੁਲ ਅੰਦਰ ਜਿਹੜਾ ਬਿਲਕੁਲ ਇਹੀ ਕਮਰਾ ਹੈ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਬਿਲਕੁਲ ਇਹੀ ਕਮਰਾ ਹੈ ਜਿਹਦੇ ਅੰਦਰ ਇਸ ਵਕਤ ਮੀਟਿੰਗ ਹੋ ਰਹੀ ਹੈ। ਤੇ ਤਸਵੀਰਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਮੀਟਿੰਗ ਨੂੰ ਆਲਮੋਸਟ ਤੁਸੀਂ ਕਹਿ ਸਕਦੇ 25 ਮਿੰਟ ਹੋ ਚੁੱਕੇ ਨੇ ਤੇ ਜ਼ਾਹਰ ਜਿਹੀ ਗੱਲ ਆ ਕਿ ਬਾਹਰ ਜਿਹੜੀ ਇਸ ਵਕਤ ਤਸਵੀਰਾਂ ਹੈ, ਜਿਹੜੇ ਬਾਕੀ ਕਿਸਾਨ ਆਗੂਆਂ ਦੇ ਨੁਮਾਇੰਦੇ ਨੇ ਉਹ ਵੀ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਨੇ। ਤੁਸੀਂ ਕਹਿ ਰਹੇ ਹੋ ਕਿ ਲੱਗਦਾ ਕਿ ਕੋਈ ਪੋਜ਼ਿਟਿਵ ਚੀਜ਼ ਨਿਕਲੇਗੀ, ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਅਜਿਹਾ ਕੁਝ ਵੀ ਨਹੀਂ ਦਿਖਦਾ ਹੈਗਾ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਵੱਲੋਂ ਸਾਫ਼ ਕਰ ਦਿੱਤਾ ਗਿਆ ਹੈ ਕਿ ਉਹ ਮੈਡੀਕਲ ਅਸਿਸਟੈਂਸ ਨਹੀਂ ਲੈਣਗੇ ਤੇ ਮਾਨਯੋਗ ਅਦਾਲਤ ਵੱਲੋਂ ਇਸ ਚੀਜ਼ ਨੂੰ ਕਿਹਾ ਗਿਆ ਕਿ ਜਦ ਤੱਕ ਮੈਡੀਕਲ ਡੱਲੇਵਾਲ ਸਾਹਿਬ ਦੀ ਜਿਹੜੀ ਜ਼ਿੰਦਗੀ ਬੜੀ ਅਹਿਮ ਹੈ ਤੇ ਮੈਡੀਕਲ ਅਸਿਸਟੈਂਸ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਜਾਵੇ।
ਠੀਕ ਹੈ
ਪ੍ਰਸ਼ਾਸਨ ਲਗਾਤਾਰ ਇਸ ਚੀਜ਼ ਨੂੰ ਲੈ ਕੇ ਲੱਗਿਆ ਹੋਇਆ, ਲੇਕਿਨ ਫਿਲਹਾਲ ਇਸ ਮਾਮਲੇ ਦੇ ਵਿੱਚ ਕੋਈ ਤੁਸੀਂ ਕਹਿ ਸਕਦੇ ਕੋਈ ਪੋਜ਼ਿਟਿਵ ਸਾਈਨ ਨਿਕਲਦਾ ਹੋਇਆ ਨਹੀਂ ਦਿਖਾਈ ਦੇ ਰਿਹਾ ਤੇ ਲਗਾਤਾਰ ਜਿਹੜੀ ਡੱਲੇਵਾਲ ਸਾਹਿਬ ਦੀ ਸਿਹਤ ਆ ਉਹ ਡਾਊਨ ਹੁੰਦੀ ਜਾ ਰਹੀ ਹੈ, ਤੁਸੀਂ ਕਹਿ ਰਹੇ ਨਿਘਾਰ ਵੱਲ ਜਾ ਰਹੀ ਹੈ।
ਜੀ।
ਜੀ।
ਠੀਕ ਹੈ ਮਨਪ੍ਰੀਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਲਗਾਤਾਰ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਜੋ ਕਿ ਗੱਲਬਾਤ ਦਾ ਦੌਰ ਚਲਾਇਆ ਜਾ ਰਿਹਾ ਹੈ, ਇਸ ਵੇਲੇ ਜੋ ਜਾਣਕਾਰੀ ਹੈ, ਖਨੌਰੀ ਮੋਰਚੇ ਦੇ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ।